ਨੇਚਰ ਲਵਰ ਦੋਸਤੋ, ਅੱਜ ਮੇਰੀ ਬਹੁਤ ਟਾਈਮ ਪਹਿਲਾਂ ਦੀ ਇਹ ਮਨ ਦੀ, ਮੈਂ ਕਈ ਵਾਰੀ ਚੰਨ ਨੂੰ ਜਦੋਂ ਉੱਥੇ ਝਾਂਸੀ ਰਾਣੀ ਚੌਂਕ ਖੜਦੇ ਹੁੰਦੇ ਸੀਗੇ ਕਿਹਾ ਵੀ ਆ ਵੀ ਚੰਨ ਆ ਜਾ ਆਪਾਂ ਦੋ ਗੱਲਾਂ ਕਰਦੇ ਆਂ।
ਹੂੰ
ਤੇ ਅੱਜ ਹਰੀਓਮ, ਹਰੀਓਮ ਕਿੱਥੋਂ ਤੁਸੀਂ?
ਯੂਪੀ ਚ।
ਯੂਪੀ ਤੋਂ। ਯੂਪੀ ਦੇ ਵਿੱਚ ਵੀ ਬਹੁਤ ਜੰਗਲ ਆ ਤੇ ਅੱਜ ਚੰਨ ਕੁਦਰਤੀ ਬੂਟਿਆਂ ਦੇ ਚੱਕਰ ਦੇ, ਲੈਣ ਦੇਣ ਦੇ ਚੱਕਰ ਦੇ ਵਿੱਚ ਫਸ ਗਏ ਤੇ ਅਸੀਂ ਬੇਸਿਕ ਸਕੂਲ ਬੂਟੇ ਦੇਖਣ ਆਏ ਸੀ, ਜਿੱਥੇ ਤੁਸੀਂ ਇਹ ਸਾਰਾ ਜੰਗਲ ਦੇਖ ਰਹੇ ਹੋ। ਮਾੜਾ ਜਿਹਾ ਵੀਰੇ ਮੈਂ ਕਹੂੰਗਾ ਵੀ ਦਿਖਾ ਦੇ ਘੁਮਾ ਕੇ। ਇਹ ਜਿਹੜੇ ਚੁਤਾਲੀ ਸੌ ਬੂਟਿਆਂ ਦਾ ਜੰਗਲ ਆ, ਜਿੱਥੇ ਪਝੱਤਰ ਕਿਸਮ ਦੇ ਜਿਹੜੇ ਸਾਡੇ ਵਿਰਾਸਤੀ ਪੰਜਾਬ ਦੇ ਰੁੱਖ ਆ ਉਹ ਲੱਗੇ ਹੋਏ ਆ ਤੇ ਪੰਜ ਸੌ ਕਿਸਮ ਦੇ ਉਹ ਬੂਟੇ ਲੱਗੇ ਹੋਏ ਨੇ ਜਿਹੜੇ ਸ਼੍ਰੀਮਦ ਭਗਵਦ ਗੀਤਾ ਦੇ ਵਿੱਚ ਦਰਜ ਨੇ, ਉਹਨਾਂ ਦਾ ਜ਼ਿਕਰ ਬਾਣੀ ਦੇ ਵਿੱਚ ਆਉਂਦਾ, ਤੇ ਪੰਜ ਸੌ ਬੂਟੇ ਉਹ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਜਿਹੜੇ ਜਿਨ੍ਹਾਂ ਦਾ ਬਾਣੀ ਰਾਹੀਂ, ਸ਼ਬਦਾਂ ਰਾਹੀਂ ਕਿਸੇ ਵੀ ਤਰੀਕੇ ਮਹਾਰਾਜ ਨੇ ਸਮਝਾਉਣਾ ਕੀਤਾ ਉਦਾਹਰਨ ਦੇ ਵਿੱਚ ਇਹਨਾਂ ਦਰਖਤਾਂ ਨੂੰ ਲੈ ਕੇ, ਤੇ ਉਹ ਸਾਰੇ ਦਰਖਤਾਂ ਦੇ ਅਸੀਂ ਤੁਹਾਨੂੰ ਦਰਸ਼ਨ ਇੱਥੇ ਕਰਵਾਉਣ ਦੀ ਆਪਦੇ ਵੱਲੋਂ ਕੋਸ਼ਿਸ਼ ਕੀਤੀ ਆ।
ਨਾਮ ਆਉਂਦਾ। ਜਦੋਂ ਆਪਾਂ ਜਦੋਂ ਆਪਾਂ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੱਥਾ ਟੇਕਦੇ ਆ ਤਾਂ ਆਪਾਂ ਉਹ ਬੂਟਿਆਂ ਨੂੰ ਵੀ ਮੱਥਾ ਟੇਕਦੇ ਆ ਜਿਨ੍ਹਾਂ ਦੇ ਨਾਮ ਵਿੱਚ ਦਰਜ ਆ, ਉਹ ਵੀ ਮਤਲਬ ਰੱਬ ਨੇ ਉਹਦੇ ਚ ਤਾਂ ਹੀ ਦਰਜ ਕੀਤਾ ਵੀ ਇਹਦੀ ਅਹਿਮੀਅਤ ਪਤਾ ਹੋਵੇ ਨਾ।
ਤੇ ਅੱਜ ਚੰਨ ਬੂਟਿਆਂ ਨੂੰ ਵੀ ਮੱਥਾ ਟੇਕਦੇ ਆ, ਨਾਂ ਵਿੱਚ ਦਰਜ ਜਾਂਦਾ ਹਨਾ। ਹੂੰ ਤੇ ਚੰਨ ਅੱਜ ਬੂਟੇ ਦੇਖਣ ਆਏ ਸੀਗੇ ਤੇ ਮੈਂ ਚੱਲ ਆ ਜੰਗਲ ਹੀ ਦਿਖਾਵਾਂਗੇ। ਪਹਿਲਾਂ ਮੈਨੂੰ ਕਿਹਾ ਵੀ ਪੰਜ ਮਿੰਟ ਤੋਂ ਇਹ ਸਾਰੇ ਬੂਟੇ ਉਹ ਆ। ਦੋਸਤੋ, ਤੁਸੀਂ ਇਹ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਇਦਾਂ ਦੀ ਜਾਣਕਾਰੀ ਲੈਣ ਲਈ ਸਾਡੇ ਪੇਜ ਨੂੰ ਜਰੂਰ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਤੇ ਇਹ ਜਿਹੜੇ ਬੂਟੇ ਉਹ ਆ ਜੋ ਤੁਸੀਂ ਤੇ ਘੰਟਾ ਬਿਤਾਉਣੇ ਹੋ ਤੇ ਤੁਹਾਡੇ ਅੰਦਰਲੀਆਂ ਬਿਮਾਰੀਆਂ ਇਹ ਖਿੱਚਦੇ ਆ ਆਪਦੇ ਵੱਲੀ ਨੂੰ, ਕਿਉਂਕਿ ਜਿਹੜੀ ਇਹਨਾਂ ਦੀ ਇਹਨਾਂ ਤੋਂ ਆਕਸੀਜਨ ਆਪਾਂ ਲੈਣੀ ਆ ਉਹ ਬੜੀ ਸ਼ੁੱਧ ਆਕਸੀਜਨ ਆ ਜਿਹੜੀ ਅੰਦਰ ਜਾਊਗੀ ਤੇ ਬਾਹਰ ਵੀ ਕੁਛ ਨਾ ਕੁਛ ਆਪਾਂ ਬਾਹਰ ਜਿਹੜਾ ਕਾਰਬਨ ਡਾਈਆਕਸਾਈਡ ਜਾਂ ਤੇ ਜਿਹੜੀਆਂ ਵੀ ਅਸੀਂ ਗੈਸਾਂ ਛੱਡਦੇ ਆ ਹਨਾ, ਬਹੁਤ ਤਰੀਕੇ ਨਾਲ ਅਸੀਂ ਗੈਸਾਂ ਛੱਡਦੇ ਆ, ਇਕੱਲਾ ਮੂੰਹ ਰਾਹੀਂ ਨਹੀਂ ਛੱਡਦੇ, ਸਾਹ ਰਾਹੀਂ ਨਹੀਂ ਛੱਡਦੇ। ਅਸੀਂ ਮੋਟਰਸਾਈਕਲ, ਸਕੂਟਰ, ਏਸੀ, ਫਰੀਜ਼ਰ, ਇਹ ਬਹੁਤ ਅਸੀਂ ਬਥੇਰੀਆਂ ਗੈਸਾਂ ਵਾਤਾਵਰਨ ਨੂੰ ਦੇ ਰਹੇ ਆ। ਦੇਣ ਨੂੰ ਸਾਡੇ ਕੋਲੇ ਸਿਰਫ ਬੂਟੇ ਹੀ ਆ, ਗੰਦ ਬਥੇਰਾ ਅਸੀਂ ਪਾ ਰਹੇ ਆ। ਤੇ ਚੰਨ ਨੂੰ ਮੈਂ ਕਿਹਾ ਵੀ ਪੰਜ ਮਿੰਟ ਮਹਿਸੂਸ ਕਰੀ। ਹੁਣ ਚੰਨ ਨੇ ਸਾਨੂੰ ਦਸ ਪੰਦਰਾਂ ਮਿੰਟ ਹੋ ਗਏ ਆਏ ਨੂੰ, ਵੀ ਇਹ ਜੰਗਲ ਦੇ ਵਿੱਚ ਖੜ ਕੇ ਕਿੱਦਾਂ ਦਾ ਮਹਿਸੂਸ ਕਰ ਰਹੇ।
ਇੱਥੇ ਖੜ ਕੇ ਹੋਰ ਤਾਂ ਹਰ ਕੁਝ ਭੁੱਲ ਹੀ ਗਿਆ ਪਹਿਲਾਂ ਤਾਂ, ਵੀ ਪਿੱਛੇ ਵੀ ਕੋਈ ਸੰਸਾਰ ਹੈਗਾ, ਕੋਈ ਸ਼ਹਿਰ ਵੀ ਹੈਗਾ ਇੱਥੇ ਥੋੜੀ ਥੋੜੇ ਕਦਮਾਂ ਦੀ ਦੂਰੀ ਤੇ।
ਹੂੰ ਹੂੰ
ਬਾਕੀ ਹੋਰ ਕੁਝ ਕਹਿਣ ਨੂੰ ਹੈ ਨਹੀਂ, ਭੁੱਲ ਗਿਆ ਸਾਰਾ ਕੁਝ।
ਹੂੰ
ਜੋ ਇੱਥੇ ਆ ਦੇਖੋ ਕਿੰਨਾ ਵਧੀਆ, ਕਿੰਨੇ ਪੰਛੀ ਆ, ਕਿੰਨੇ ਕੀਟ ਆ, ਇਹ ਦੇਖ ਕੇ ਜੰਗਲ ਵਾਕਈ ਲੱਗਦਾ ਵੀ ਜੰਗਲ 'ਚ ਹੀ ਆ।
ਜਿਹੜੀ
ਅਸਲ ਹੈ ਜੰਗਲ, ਪਰ ਇਹ ਨਾ ਜੰਗਲ ਆ, ਪਰ ਅਸਲ ਜੀਵਨ ਤਾਂ ਇਹੀ ਆ
ਹੂੰ ਅਸਲ ਜੀਵਨ ਤਾਂ ਇਹੀ ਆ। ਤੇ ਤੁਹਾਡੇ ਆਪਣੇ ਹਰੀਓਮ ਜੀ,
ਅਸਲ ਜੀਵਨ।
ਹਾਂਜੀ,
ਤੁਹਾਡੇ ਵੀ ਜਿਹੜੇ ਯੂਪੀ ਦੇ ਵਿੱਚ ਤਾਂ ਬਹੁਤ ਸਾਰੇ ਜੰਗਲ ਆ ਤੇ ਲੋਕ ਫਿਰ ਤੁਸੀਂ ਤੰਦਰੁਸਤ ਵੀ ਹੋ।
ਉੱਥੇ ਤਾਂ ਬਹੁਤ ਜੰਗਲ ਹੈ ਜੀ।
ਤੰਦਰੁਸਤ ਤਾਂ ਹੁੰਦੀ ਆ।
ਹਾਂ, ਬਿਮਾਰੀ ਕੋਈ ਹੈ ਨਹੀਂ?
ਨਹੀਂ, ਬਿਮਾਰੀ ਵਗੈਰਾ ਤਾਂ ਦੇਖੋ ਸਾਡੇ ਇੱਧਰ ਆਇਆ ਹੁੰਦਾ, ਜਿੰਨੇ ਹੁੰਦੇ ਆ ਸਭ ਤੋਂ ਜ਼ਿਆਦਾ ਬਾਗ ਲਾਉਂਦੇ ਆ।
ਹੂੰ ਹੂੰ
ਫਿਲਹਾਲ ਮੇਨ ਗੱਲ ਤਾਂ ਇਹ ਆ, ਠੀਕ ਆ। ਤੇ ਨਿੰਮ ਦਾ ਜਿਹੜਾ ਹੁੰਦਾ ਰੁੱਖ ਤਕਰੀਬਨ ਸਾਰੇ ਘਰਾਂ 'ਚ ਦੋ ਚਾਰ ਹੁੰਦੇ। ਜੇ ਕਹਿਣ ਦਾ ਮਤਲਬ ਮੈਡੀਸਨ ਆਈਟਮਾਂ ਜਿੰਨੇ ਵੱਧ ਤੋਂ ਵੱਧ ਹੁੰਦੀਆਂ, ਉਹ ਬੰਦੇ ਆਪ ਹੀ ਲਾਈ ਜਾਂਦੇ ਆ, ਜ਼ਰੂਰੀ ਨਹੀਂ ਖਰੀਦ ਕੇ ਲਾਉਣੀਆਂ।
ਹੂੰ ਹੂੰ
ਜਿੱਥੇ ਦੇਖ ਲਈ ਵੀ ਇੱਥੇ ਉੱਗ ਗਈ, ਇਹ ਪੱਟ ਕੇ ਘਰੇ ਲਾ ਲੈਂਦੇ ਆ।
ਹੂੰ
ਤੇ ਪਿੰਡ ਦੇ ਵਿੱਚ ਮੈਡੀਸਨ ਆਈਟਮਾਂ ਹੀ ਹੁੰਦੀਆਂ ਯਾਰ,
ਤੁਹਾਡੇ ਆਹ ਦੇਖ ਲਓ ਜੀ, ਤੇ ਉੱਥੇ ਬਿਮਾਰੀ ਹੈ ਨਹੀਂ ਗੀ, ਹਨਾ?
ਸਭ ਤੋਂ ਜ਼ਿਆਦਾ ਮੈਡੀਸਨ ਹੁੰਦੀ ਆ।
ਤੇ ਅਸੀਂ ਹਜੇ ਕਹਿੰਦੇ ਹਾਂ ਉਹ ਪਛੜਿਆ ਹੋਇਆ ਏਰੀਆ ਵਾ, ਪਰ ਸਰੀਰਕ ਤੌਰ ਤੇ ਤੁਹਾਡੇ ਨਾਲੋਂ ਤੰਦਰੁਸਤ ਤੇ ਨਰੋਆ ਵਾ।
ਪਛੜਿਆ ਹੋਇਆ।
ਤੁਹਾਨੂੰ ਹੋਰ ਕੀ ਲੋਕਾਂ ਨੂੰ ਕੀ ਕਹੋਗੇ ਵੀ ਇੱਥੇ ਆਪਾਂ ਚਾਹੁੰਦੇ ਆ ਵੀ ਹਰ ਬੰਦਾ ਇੱਥੇ ਦੇਖਣ ਆਵੇ ਯਾਰ, ਆਨੰਦ ਲਵੇ?
ਦੇਖੋ, ਇਹ ਬਹੁਤ ਵੱਡੀ ਗੱਲ ਆ, ਲੋਕਾਂ ਨੂੰ ਪਤਾ ਨਹੀਂ, ਸਮਾਂ ਹੈ ਨਹੀਂ। ਪਹਿਲੀ ਤਾਂ ਗੱਲ ਇਹ ਆ, ਹੁਣ ਮੰਨ ਲਓ ਮੈਂ ਹੀ, ਮੈਨੂੰ ਤੁਸੀਂ ਕਹਿ ਤਾ, ਮੈਂ ਕਹੂੰਗਾ ਹਾਂ ਚੱਲਾਂਗੇ, ਮੈਂ ਵੀ ਫਲੋ ਚ ਕਹਿਦਾ ਚੱਲਾਂਗੇ, ਪਰ ਸਮਾਂ ਕੱਢਣਾ ਜਾਂ ਆਉਣਾ ਉਹ ਸਬੱਬ ਨਹੀਂ ਬਣਦਾ।
ਹੂੰ ਹੂੰ ਹੂੰ
ਆਪਾਂ ਸਾਇੰਸ ਕਾਲਜ ਵਾਲੇ ਜੰਗਲ 'ਚ ਗਏ ਸੀ, ਉਹ ਤਾਂ ਇਦੂੰ ਵੱਡਾ ਹੋ ਗਿਆ ਹੋਣਾ, ਤੇ ਉੱਥੇ ਵੀ ਮੇਰਾ ਮਨ ਇੰਨਾ ਲੱਗਿਆ ਸੀ ਤੇ ਮੇਰਾ ਦਿਲ ਕਰਦਾ ਸੀ ਵੀ ਕਿਸ ਦਿਨ ਇੱਥੇ ਆ ਕੇ ਬੈਠੇ ਬੰਦਾ, ਥੱਲੇ ਵਿਛਾ ਕੇ ਦਰੀ, ਕੁਝ ਲੈ ਕੇ ਆਵੇ ਘਰੋਂ ਬਣਾ ਕੇ, ਪਿਕਨਿਕ ਟਾਈਪ, ਤੇ ਆਪਾਂ ਬੈਠੀਏ।
ਉਹ ਤਾਂ ਬਹੁਤ ਵੱਡਾ। ਹੂੰ ਹੂੰ
ਕਿਉਂਕਿ ਜਿਹੜਾ ਇੱਥੇ ਬੈਠਣਾ ਨਾ, ਜਿੰਨਾ ਟਾਈਮ ਵੀ ਬੈਠਣਾ, ਉਹ ਕਈ ਹਜ਼ਾਰਾਂ ਘੰਟੇ ਦੇ ਬਰਾਬਰ ਆ।
ਹਾਂ, ਜਿਹੜੀ ਗੱਲ ਆ।
ਹਜ਼ਾਰਾਂ ਘੰਟਿਆਂ ਦੀ ਮਤਲਬ ਮੈਂ ਕੁਝ ਟਾਈਮ ਦੇ ਵਿੱਚ ਹੀ ਚੀਜ਼ ਲੈ ਜਾਂਦੇ ਇੱਥੋਂ।
ਹੂੰ ਚਲੋ, ਸੋ ਧੰਨਵਾਦ ਸਾਰਿਆਂ ਦਾ, ਤੇ ਜਿਹਨੇ ਜਿਹਨੇ ਦੇਖਣ ਆਉਣਾ ਉਹ ਥੱਲੇ ਸਾਨੂੰ ਕਮੈਂਟਾਂ 'ਚ ਦੱਸ ਦਿਓ, ਅਸੀਂ ਹਾਜ਼ਰ ਹਾਂ ਤੁਹਾਨੂੰ ਇਹ ਜੰਗਲ ਦਿਖਾਉਣ ਲਈ। ਸਤਿ ਸ੍ਰੀ ਅਕਾਲ।
ਜ਼ਰੂਰ ਦੇਖਣਾ।